25 ਤੋਂ 30 ਅਵਾਰਾ ਕੁੱਤੇ ਨੇ ਉੱਥੇ।
ਜੀ, ਜੀ।
ਤੇ ਉਹਦੇ ਵਿੱਚ ਜਿਹੜਾ ਕਮੇਟੀ ਘਰ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਪਰ ਕੋਈ ਵੀ ਸਾਡੀ ਸ਼ਹਿਰ ਵਾਸੀਆਂ ਨੇ ਜਾਂ ਕੋਈ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕੀਤੀ। ਤੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਇੱਕ ਬੱਚਾ ਸੀਗਾ ਆਪਣੇ ਤਰਨ ਤਾਰਨ ਦੇ ਵਿੱਚ, ਉਹਨੂੰ ਅਵਾਰਾ ਕੁੱਤੇ ਨੇ ਜਿਹੜੀ ਇਹਨੂੰ ਵੱਢਿਆ ਤੇ ਉਹਦੀ ਡੈਥ ਹੋ ਗਈ ਆ। ਸ਼ਹਿਰ ਵਾਸੀ ਆ ਡਰਦੇ ਨੇ ਵੀ ਆਪਣੇ ਬੱਚੇ ਨੂੰ ਬਾਹਰ ਕੱਢਣ ਤੋਂ ਡਰਦੇ ਨੇ। ਵੀ ਇੱਕ ਝੁੰਡ ਬਣਾ ਕੇ ਜਦੋਂ ਇੱਕ ਉਹ ਜਿਹੜਾ ਅਟੈਕ ਕਰਦੇ ਨੇ ਨਾ।
Great Punjab TV ਦੇਖ ਰਹੇ ਹੋ ਤੁਸੀਂ ਅਤੇ ਅਖਬਾਰਾਂ ਦੀਆਂ ਸੁਰਖੀਆਂ ਬਣੀ ਇੱਕ ਖਬਰ ਜਿਹੜੀ ਹੈ ਕਿ ਅਵਾਰਾ ਕੁੱਤਿਆਂ ਨੂੰ ਲੈ ਕੇ ਜਿਹੜਾ ਉਹ ਵੱਖ-ਵੱਖ ਤਰਨਤਾਰਨ ਦੇ ਜਿਹੜੇ ਮੁਹੱਲੇ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਇੱਕ ਤਾਂ ਗਿਣਤੀ ਵੀ ਵਧੀ ਹੈ ਅਤੇ ਲੋਕ ਵੀ ਪਰੇਸ਼ਾਨ ਨੇ। ਕੁਝ ਪਬਲਿਕ ਦੇ ਸਾਡੇ ਨਾਲ ਮੌਜੂਦ ਨੇ, ਸਮਾਜ ਸੇਵੀ ਮੌਜੂਦ ਨੇ, ਵੀਰ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਨਾਲ ਵੇਖਦੇ ਨੇ ਪਰ ਚਾਹੀਦੇ ਆ, ਕਿਉਂਕਿ ਅਵਾਰਾ ਕੁੱਤਿਆਂ ਨੂੰ ਲੈ ਕੇ ਜਿਹੜਾ ਉਹ ਪਰੇਸ਼ਾਨੀ ਜਿਹੜੀ ਲਗਾਤਾਰ ਲੋਕਾਂ ਨੂੰ ਘਰ ਘਰ ਤੋਂ ਜਦੋਂ ਬਾਹਰ ਆਉਂਦੇ ਨੇ ਬਾਜ਼ਾਰ ਨੂੰ, ਤਾਂ ਬੱਚੇ ਜਦੋਂ ਸਕੂਲ ਤੋਂ ਆਪਣੇ ਘਰ ਜਾਂਦੇ ਨੇ, ਕਿਤੇ ਡਰ ਦਾ ਮਾਹੌਲ ਵੀ ਜਿਹੜਾ ਉਹਨਾਂ ਬੱਚਿਆਂ ਦੇ ਵਿੱਚ ਵੇਖਣ ਨੂੰ ਮਿਲਦਾ, ਕਿਉਂਕਿ ਅਵਾਰਾ ਕੁੱਤਿਆਂ ਦਾ ਝੁੰਡ ਕਿਸੇ ਵੇਲੇ ਵੀ ਜਿਹੜਾ ਉਹਨਾਂ ਬੱਚਿਆਂ ਨੂੰ ਜਾਂ ਕਿਸੇ ਸ਼ਹਿਰਦਾਰ ਨੂੰ ਮਹੱਲਿਆਂ ਦੇ ਵਿੱਚ ਘਰ ਤੋਂ ਬਾਹਰ ਆਉਂਦੇ ਜਾਂਦੇ ਜਿਹੜਾ ਉਹ ਨੁਕਸਾਨ ਕਰ ਸਕਦੇ ਨੇ। ਤਾਂ ਸਾਡੇ ਨਾਲ ਮੌਜੂਦ ਨੇ ਵੀਰ ਤਰਨਤਾਰਨ ਸ਼ਹਿਰ ਤੋਂ, ਜਿਹੜੇ ਕਿ ਇਸੇ ਸ਼ਹਿਰ ਦੇ ਵਸਨੀਕ ਨੇ ਅਤੇ ਇਹ ਉੱਥੋਂ ਹੀ ਹੈ ਵੀਰ ਜਿਨ੍ਹਾਂ ਮਹੱਲਿਆਂ ਦੇ ਵਿੱਚ ਇਹਨਾਂ ਅਵਾਰਾ ਕੁੱਤਿਆਂ ਦਾ ਬੋਲਬਾਲਾ ਹੈ। ਮੇਰੇ ਨਾਲ ਵੀਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਜੀ ਆਪਣਾ ਤੇ ਕਿਹੜਾ ਇਲਾਕਾ ਜੀ?
ਮੇਰਾ ਨਾਮ ਗੁਰਿੰਦਰ ਸਿੰਘ ਲਾਡੀ ਹੈ ਜੀ ਮੇਰਾ ਨਾਮ। ਮੈਂ ਰੇਲਵੇ ਰੋਡ ਤਰਨ ਤਾਰਨ ਦਾ ਰਹਿਣ ਵਾਲਾ ਵਾਂ।
ਜੀ ਸਰ, ਜਿਹੜੀ ਅਵਾਰਾ ਕੁੱਤਿਆਂ ਨੂੰ ਲੈ ਕੇ ਇੱਕ ਅਖਬਾਰ ਦੀ ਕਟਿੰਗ ਵੀ ਵਾਇਰਲ ਹੋ ਰਹੀ ਹੈ ਅਤੇ ਅਵਾਰਾ ਕੁੱਤਿਆਂ ਦੀ ਗਿਣਤੀ ਵੀ ਜਿਹੜੀ ਵਧੀ ਹੈ, ਤੁਸੀਂ ਇੱਕ ਸ਼ਹਿਰਦਾਰ ਹੋ, ਕਿਵੇਂ ਵੇਖਦੇ ਹੋ? ਤੁਸੀਂ ਬਾਹਰ ਅੰਦਰ ਵੀ, ਤੁਹਾਡੀ ਦੁਕਾਨ ਵੀ ਹੈ, ਤੁਸੀਂ ਬਾਹਰ ਅੰਦਰ ਵੀ ਜਾਂਦੇ ਹੋ, ਕਿਵੇਂ ਵੇਖਦੇ ਹੋ ਇਹ ਜਿਹੜਾ ਅਵਾਰਾ ਕੁੱਤਿਆਂ ਦਾ ਖੌਫ ਜਿਹੜਾ ਲਗਾਤਾਰ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ?
ਦੇਖੋ ਜੀ, ਮੈਂ ਰੇਲਵੇ ਰੋਡ ਤਰਨ ਤਾਰਨ ਦਾ ਰਹਿਣ ਵਾਲਾ ਵਾਂ।
ਜੀ, ਜੀ।
ਮੇਰੇ ਜਿਹੜੀ ਗਲੀ ਦੇ ਬਾਹਰ ਹੀ ਜਿਹੜੇ ਕੁੱਤੇ ਆ ਨਾ, ਘੱਟੋ ਘੱਟ 25 ਤੋਂ 30 ਅਵਾਰਾ ਕੁੱਤੇ ਨੇ ਉੱਥੇ।
ਜੀ, ਜੀ।
ਤੇ ਉਹਦੇ ਵਿੱਚ ਜਿਹੜਾ ਕਮੇਟੀ ਘਰ ਅਸੀਂ ਪਹਿਲਾਂ ਵੀ ਕਹਿ ਚੁੱਕੇ ਆ, ਪਰ ਕੋਈ ਵੀ ਸਾਡੀ ਸ਼ਹਿਰ ਵਾਸੀਆਂ ਨੇ ਜਾਂ ਕੋਈ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕੀਤੀ। ਇਹਦੇ ਜਿਹੜੇ ਅਵਾਰਾ ਕੁੱਤੇ ਨੇ, ਮੇਰੀਆਂ ਦੋ ਬਿੱਲੀਆਂ ਜਿਹੜੀਆਂ ਮੈਂ ਆਪਣੀਆਂ ਪਸ਼ਮ ਜਿਹੜੀਆਂ ਬਿੱਲੀਆਂ ਸੀਗੀਆਂ ਮੇਰੀਆਂ ਦੋ ਬਾਹਰੋਂ ਮੰਗਵਾਈਆਂ ਸੀ ਮੈਂ, ਉਹ ਬਿੱਲੀਆਂ ਮੇਰੀਆਂ ਕੁੱਤਿਆਂ ਨੇ ਮਾਰ ਦਿੱਤੀਆਂ ਵਾ।
ਜੀ।
ਤੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ ਸੀ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਜਿੱਦਾਂ ਹੁਣ ਪਿੱਛੇ ਜੇ ਆਪਣੇ 4-5 ਸਾਲ ਹੋ ਗਏ, ਸਾਡੇ ਇੱਥੇ ਜੇਈ ਸਾਹਿਬ ਵੀ ਇੱਥੇ ਨਾਨਕਸਰ ਮਹੱਲੇ ਦੇ, ਉਹਨਾਂ ਨੇ ਅਵਾਰਾ ਕੁੱਤੇ ਨੇ ਜਿਹੜਾ ਕੱਟਣ ਕਰਕੇ ਉਹਨਾਂ ਦੀ ਡੈਥ ਹੋ ਗਈ ਆ। ਇੱਕ ਬੱਚਾ ਸੀਗਾ ਆਪਣੇ ਤਰਨ ਤਾਰਨ ਦੇ ਵਿੱਚ, ਉਹਨੂੰ ਅਵਾਰਾ ਕੁੱਤੇ ਨੇ ਜਿਹੜੀ ਇਹਨੂੰ ਵੱਢਿਆ ਤੇ ਉਹਦੀ ਡੈਥ ਹੋ ਗਈ ਆ। ਇਦਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਬਾਹਰ ਆਪਣੇ ਜਿਹੜੇ 8 ਵਜੇ ਤੋਂ ਬਾਅਦ ਜਿਹੜੇ ਕੁੱਤੇ ਝੁੰਡ ਬਣਾ ਕੇ ਬਾਹਰ ਨਿਕਲਦੇ ਨੇ, ਪਰ ਉਹਨਾਂ ਨੂੰ ਬੱਚੇ ਜਿਹੜੇ ਸ਼ਹਿਰ ਵਾਸੀ ਆ ਡਰਦੇ ਨੇ ਵੀ ਆਪਣੇ ਬੱਚੇ ਨੂੰ ਬਾਹਰ ਕੱਢਣ ਤੋਂ ਡਰਦੇ ਨੇ, ਵੀ ਇੱਕ ਝੁੰਡ ਬਣਾ ਕੇ ਜਦੋਂ ਇੱਕ ਉਹ ਜਿਹੜਾ ਅਟੈਕ ਕਰਦੇ ਨੇ ਨਾ, ਉਹਦੇ ਕਰਕੇ ਕੋਈ ਜਿਹੜੇ ਮੁਸ਼ਕਲ ਹੁੰਦੀ ਆ, ਇਸ ਕਰਕੇ ਉਹ ਬੱਚੇ ਡਰਦੇ, ਸ਼ਹਿਰ ਵਾਸੀ ਜਿਹੜਾ ਖੌਫ ਦਾ ਮਾਹੌਲ ਬਣਿਆ ਹੋਇਆ ਸੀ।
ਵੀਰ ਜੀ, ਤੁਸੀਂ ਇੱਕ ਜ਼ਿੰਮੇਵਾਰੀ ਹੋਣ ਦੇ ਕਾਰਨ ਵੀ ਜਿਹੜਾ ਉਹ ਸ਼ਹਿਰ ਦੇ ਵਿੱਚ ਵੀ ਜਾਂਦੇ ਹੋ ਤੁਸੀਂ, ਲੋਕਾਂ ਨੂੰ ਮਿਲਦੇ ਹੋ, ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੇ ਛੋਟੇ ਬੱਚੇ ਆ ਉਹਨਾਂ ਦਾ ਨੁਕਸਾਨ ਜਿਹੜਾ ਇਹਨਾਂ ਅਵਾਰਾ ਕੁੱਤਿਆਂ ਦੀ ਵਜ੍ਹਾ ਨਾਲ ਜ਼ਿਆਦਾ ਹੋ ਸਕਦਾ? ਤੇ ਹੁਣ ਤੱਕ ਜੇ ਪ੍ਰਸ਼ਾਸਨ ਅੱਗੇ ਤੁਸੀਂ ਗੁਹਾਰ ਵੀ ਲਗਾਈ, ਕਿਸੇ ਪ੍ਰਕਾਰ ਦੀ ਕੋਈ ਕਾਰਵਾਈ ਹੋਈ ਜਾਂ ਨਹੀਂ ਹੋਈ?
ਦੇਖੋ ਜੀ, ਬੱਚੇ ਦੇ ਜਿਹੜੇ ਜਿੰਨੇ ਇੱਕ ਦੋ ਕੁੱਤੇ ਹੋਣ ਤੇ ਬੰਦਾ ਇਗਨੋਰ ਕਰਦਾ ਵਾ। ਜਦੋਂ ਇੰਨਾ ਝੁੰਡ ਬਣਾ ਕੇ ਕੁੱਤੇ ਆਉਂਦੇ ਨੇ ਤੇ ਕੁੱਤੇ ਕੋਈ ਵੀ ਜਾਂ ਕਿਸੇ ਦੀ ਵੈਕਸੀਨ ਲੱਗੀ ਹੋਵੇ ਜਾਂ ਕੋਈ ਇਦਾਂ ਦਾ ਕੋਈ ਹੈ ਨਹੀਂ ਹੈ ਜੀ ਇਹਨਾਂ ਦਾ। ਤੇ ਅਵਾਰਾ ਕੁੱਤੇ ਨੇ ਜੋ ਮੀਟ ਮਾਟ ਜੋ ਗੰਦ ਪੁੰਦ ਖਾਂਦੇ ਰਹਿੰਦੇ ਨੇ, ਕੱਲ੍ਹ ਨੂੰ ਕੋਈ ਪ੍ਰੋਬਲਮ ਹੋਈ, ਕਿਸੇ ਨੂੰ ਕੱਟ ਲੱਗ ਕੋਈ ਪ੍ਰੋਬਲਮ ਹੁੰਦੀ ਆ, ਉਹਦੇ ਕਰਕੇ ਆ ਜਾਨ ਜਿਹੜੀ ਜਾਨ ਨੂੰ ਖਤਰੇ ਹੁੰਦਾ। ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕਾ ਵੀ ਜਿਹੜੀਆਂ ਤਿੰਨ ਚਾਰ ਡੈਥ ਜਿਹੜੀਆਂ ਸਾਡੇ ਤਰਨ ਤਾਰਨ ਦੇ ਵਿੱਚ ਕੁੱਤਿਆਂ ਨੇ ਵੱਢਣ ਕਰਕੇ ਸਾਡੀ ਜਿਹੜੀ ਪ੍ਰੋਬਲਮ ਹੋਈਆਂ ਨੇ, ਬਟ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਵੀ ਇਦਾਂ ਦਾ ਕੋਈ ਹੱਲ ਨਹੀਂ ਕੀਤਾ। ਮੈਂ ਡੀਸੀ ਸਾਹਿਬ ਨਾਲ ਅਸੀਂ ਥੋੜ੍ਹੇ ਦਿਨ ਤੱਕ ਅਸੀਂ ਰਾਬਤਾ ਕਰਾਂਗੇ। ਜਿਹੜੇ ਸ਼ਹਿਰ ਵਾਸੀਆਂ ਨੂੰ ਜਿਹੜਾ ਮੈਂ ਇੱਕ ਮੋਹਤਬਰ ਵਪਾਰ ਮੰਡਲ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇੱਕ ਵਾਰੀ ਆਪਣੀ ਜਿਹੜੀ ਮੇਰੀ ਜ਼ਿੰਮੇਵਾਰੀ ਬਣਦੀ ਹੈ ਵੀ ਮੈਂ ਡੀਸੀ ਸਾਹਿਬ ਨੂੰ ਇੱਕ ਆਪਣੇ ਵੱਲੋਂ ਮੰਗ ਪੱਤਰ ਦੇਵਾਂ ਵੀ ਜਿਹੜੇ ਅਵਾਰਾ ਕੁੱਤੇ ਆ ਵੀ ਇਹਨਾਂ ਦਾ ਕੋਈ ਨਾ ਕੋਈ ਜਲਦੀ ਹੱਲ ਕੀਤਾ ਜਾਵੇ।
ਜੀ, ਬਿਲਕੁਲ ਜੀ, ਕਟਿੰਗ ਦੇ ਵਿੱਚ ਅਖਬਾਰਾਂ ਦੀਆਂ ਸੁਰਖੀਆਂ ਬਣੀ ਇਸ ਖਬਰ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਤਰਨਤਾਰਨ ਦਾ ਮਹੱਲਾ ਟਾਂਗ ਛੱਤਰੀ ਕੀ ਮੁਰਾਦਪੁਰਾ, ਲਗਭਗ ਕਹਿ ਸਕਦੇ ਹਾਂ ਕਿ ਹਰ ਕਿਤੇ ਜਿਹੜਾ ਵਾ ਸਾਰੇ ਬੰਨੇ ਜਿਹੜਾ ਇਹ ਬੋਲਬਾਲਾ ਵੇਖਣ ਨੂੰ ਜਿਹੜਾ ਮਿਲ ਰਿਹਾ ਅਵਾਰਾ ਕੁੱਤਿਆਂ ਦਾ, ਤੇ ਨਾਲ ਪਸ਼ੂ ਵੀ ਹੁੰਦੇ ਨੇ, ਕਈ ਵਾਰ ਪਸ਼ੂਆਂ ਨੂੰ ਵੀ ਉਹ ਕੱਟ ਜਿਹੜਾ ਵਾ ਉਹ ਮਾਰਦੇ ਨੇ ਜੀ।
ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਜਿਹੜੇ ਜੱਟ ਜ਼ਿਮੀਂਦਾਰ ਬੰਦੇ ਨੇ, ਜਿਹੜੀਆਂ ਗਾਵਾਂ ਰਾਤ ਨੂੰ ਜਿਹੜੀਆਂ ਦੁੱਧ ਦੇਣੋਂ ਹਟ ਜਾਂਦੀਆਂ ਜਾਂ ਜਿਹੜੇ ਡੰਗਰ ਛੱਡ ਜਾਂਦੇ ਇੱਥੇ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਉਹਨਾਂ ਦੇ ਜਿਹੜੀ ਆ ਕੈਮਰੇ ਲੱਗੇ ਹੋਏ ਨੇ, ਸਾਰੇ ਸ਼ਹਿਰ ਦੇ ਵਿੱਚ ਲੱਗੇ ਹੋਏ ਨੇ, ਜਿਹੜੇ ਪਿੰਡਾਂ ਚੋਂ ਆ ਕੇ ਜਿਹੜੇ ਰਾਤ ਇੱਥੇ ਪਸ਼ੂ ਟਰਾਲੀ 'ਚ ਛੱਡ ਕੇ ਪਸ਼ੂ ਲੈ ਕੇ ਛੱਡ ਜਾਂਦੇ ਨੇ ਅਵਾਰਾ ਹੋ ਕੇ, ਉਹ ਜਿਹੜੇ ਐਕਸੀਡੈਂਟ ਜਿਹੜੇ ਵਹੀਕਲ ਚੱਲਦੇ ਨੇ, ਫੋਰ ਵਹੀਕਲ ਚੱਲਦੇ ਜਾਂ ਟੂ ਵੀਲਰ ਚੱਲਦੇ ਨੇ, ਉਹ ਜਦੋਂ ਅਵਾਰਾ ਚੱਲਦੇ ਨੇ ਇੱਕਦਮ ਗਾਂ ਜਾਂ ਕੋਈ ਵੀ ਚੀਜ਼ ਜਿਹੜਾ ਜਾਨਵਰ ਗਾਂਹ ਆ ਜਾਂਦਾ ਵਾ, ਉਹ ਜਿਹੜਾ ਹਾਦਸੇ ਦਾ ਸ਼ਿਕਾਰ ਬਣਦਾ ਵਾ।
ਜੀ ਜੀ।
ਤੇ ਉਹ ਜਿਹੜੀ ਕੱਲ੍ਹ ਨੂੰ ਕਿਸੇ ਦੀ ਜਾਨ ਨੂੰ ਖਤਰਾ ਹੋ ਕੇ ਜਾਂ ਕਿਸੇ ਨੂੰ ਜਿਹੜਾ ਕੋਈ ਬੰਦਾ ਆਉਂਦਾ ਵਾ, ਉਹਦੀ ਜਿਹੜੀ ਮਾਲ ਜਾਨੀ ਦੀ ਜਿਹੜੀ ਰਾਖੀ ਆ ਉਹ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਆ ਵੀ ਜਿਹੜੀਆਂ ਗਾਵਾਂ ਵਾ ਇੱਥੇ ਉਹ ਉੱਥੇ ਉਹਨਾਂ ਤੱਕ ਪਹੁੰਚਾਉਣ ਤੇ ਜਿਹੜੇ ਕੁੱਤੇ ਆ ਉਹਨਾਂ ਦਾ ਵੀ ਹੱਲ ਕੀਤਾ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਸਰ।
ਧੰਨਵਾਦ।
ਧੰਨਵਾਦ ਜੀ। ਸੋ ਹੋਰ ਵੀ ਵੀਰ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਜਿਹੜਾ ਇਹ ਇੱਕ ਜਿਹੜਾ ਅਵਾਰਾ ਕੁੱਤਿਆਂ ਦਾ ਖੌਫ ਜਿਹੜਾ ਵਾ ਉਹ ਲਗਾਤਾਰ ਵਧ ਰਿਹਾ ਜੀ?
ਬਿਲਕੁਲ ਦਲਜੀਤ ਜੀ, ਅਵਾਰਾ ਕੁੱਤਿਆਂ ਦਾ ਖੌਫ ਦੀ ਗੱਲ ਸੁਣ ਲਓ ਕਿ ਸਿਵਲ ਹਸਪੀਟਲ ਤਰਨਤਾਰਨ ਜੇਕਰ ਤੁਸੀਂ ਜਾਂਦੇ ਹੋ ਤਾਂ ਤੁਸੀਂ ਇੱਕ ਵਾਰ ਦੇਖਿਓ ਕਿ ਉੱਥੇ ਜਦੋਂ ਅਸੀਂ ਕਿਸੇ ਵੀ ਡਾਕਟਰ ਦੇ ਕਮਰੇ ਦੇ ਵਿੱਚ ਜਾਣਾ ਹੁੰਦਾ ਏ ਜਾਂ ਉੱਪਰਲੀ ਬਿਲਡਿੰਗ ਉੱਪਰ ਜਾਣਾ ਹੁੰਦਾ ਏ ਤਾਂ ਉੱਥੇ 10-10 ਕੁੱਤੇ ਉੱਥੇ ਅਵਾਰਾ ਬੈਠੇ ਹੁੰਦੇ ਨੇ। ਮਰੀਜ਼ਾਂ ਦਾ ਉੱਥੇ ਵੀ ਲੰਘਣਾ ਬੜਾ ਮੁਸ਼ਕਲ ਹੁੰਦਾ ਏ। ਇਹ ਪਿਛਲੇ ਕਰੀਬ 3 ਸਾਲ ਤੋਂ ਇਹਨਾਂ ਦੀ ਨਸਬੰਦੀ ਨਹੀਂ ਹੋਈ ਔਰ ਨਗਰ ਕੌਂਸਲ ਵਿਭਾਗ ਵੱਲੋਂ ਇਹ ਜਿਹੜਾ ਆ ਇਸ ਵਕਤ ਹੱਥ ਖੜੇ ਕਰ ਦਿੱਤੇ ਗਏ ਨੇ ਔਰ ਇਹ ਅਵਾਰਾ ਕੁੱਤਿਆਂ ਦੀ ਨਸਬੰਦੀ ਨਾ ਹੋਣ ਦੇ ਕਰਕੇ ਹੀ ਜਿਹੜਾ ਇਹਨਾਂ ਦੀ ਗਿਣਤੀ ਵਧੀ ਹੈ। ਔਰ ਜੇਕਰ ਗੱਲ ਕੀਤੀ ਜਾਵੇ ਪ੍ਰਬੰਧਕੀ ਕੰਪਲੈਕਸ ਤਰਨਤਾਰਨ ਦੀ, ਜਿੱਥੇ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ ਵੀ ਬੈਠਦੇ ਨੇ, ਐਸਐਸਪੀ ਸਾਹਿਬ ਵੀ ਬੈਠਦੇ ਨੇ, ਉਸ ਬਿਲਡਿੰਗ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਕਿਤੇ ਵੀ ਕਿਸੇ ਵੀ ਵੇਲੇ ਜਾ ਕੇ ਦੋ ਚਾਰ ਕੁੱਤੇ ਅਵਾਰਾ ਤੁਹਾਨੂੰ ਮਿਲ ਹੀ ਜਾਣਗੇ। ਤੇ ਕਈ ਵਾਰ ਐਸਾ ਵੀ ਮਾਮਲਾ ਸਾਹਮਣੇ ਆਉਂਦਾ ਹੈ ਕਿ ਜਦੋਂ ਇੱਥੇ ਜਦੋਂ ਜਨਤਾ ਪਹੁੰਚਦੀ ਹੈ ਤਾਂ ਅਵਾਰਾ ਕੁੱਤਿਆਂ ਵੱਲੋਂ ਕੱਟ ਲਿਆ ਜਾਂਦਾ ਹੈ। ਭਾਜੀ ਨੇ ਹੁਣੇ ਦੱਸਿਆ ਤੁਹਾਨੂੰ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਦੋ ਚਾਰ ਮੌਤਾਂ ਜਿਹੜੀਆਂ ਤਰਨਤਾਰਨ ਸ਼ਹਿਰ ਦੇ ਵਿੱਚ ਹੋਈਆਂ ਨੇ, ਪਰ ਕੁਝ ਮੌਤਾਂ ਐਸੀਆਂ ਵੀ ਨੇ ਜੋ ਸਾਹਮਣੇ ਨਹੀਂ ਆ ਸਕੀਆਂ, ਕਿਉਂਕਿ ਸਾਰੇ ਲੋਕ ਮੀਡੀਆ ਸਾਹਮਣੇ ਇਹ ਗੱਲਾਂ ਨਹੀਂ ਲੈ ਆਉਂਦੇ। ਇਸ ਕਰਕੇ ਇਹ ਗੰਭੀਰ ਮਾਮਲਾ ਹੈ। ਜਦੋਂ ਬੱਚੇ ਛੋਟੇ-ਛੋਟੇ ਲੰਘਦੇ ਨੇ, ਉਹਨਾਂ ਦੇ ਵਾਸਤੇ ਵੀ ਬੜਾ ਵੱਡਾ ਖਤਰਾ ਬਣ ਜਾਂਦੇ ਨੇ ਇਹ ਅਵਾਰਾ ਕੁੱਤੇ। ਇਸ ਕਰਕੇ ਇਹਨਾਂ ਦੀ ਨਸਬੰਦੀ ਜਿਹੜੀ ਆ ਉਹ ਹੋਣੀ ਬੜੀ ਜ਼ਰੂਰੀ ਹੈ। ਤੁਸੀਂ ਅਖਬਾਰ ਦੀ ਸੁਰਖੀ ਦੀ ਗੱਲ ਕੀਤੀ ਆ, ਉਸੇ ਮੁਤਾਬਕ 15,000 ਤੋਂ ਉੱਪਰ ਸ਼ਾਇਦ ਇਹਨਾਂ ਦੀ ਇਸ ਵਕਤ ਗਿਣਤੀ ਹੋ ਚੁੱਕੀ ਹੈ, ਪਰ ਕੋਈ ਵੀ ਜਿਹੜਾ ਇਹਨਾਂ ਦੀ ਨਸਬੰਦੀ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਹੜਾ ਇੱਕ ਗੰਭੀਰ ਮਸਲਾ ਹੈ।
ਜੀ, ਬਹੁਤ ਬਹੁਤ ਧੰਨਵਾਦ। ਹੋਰ ਵੀ ਸਾਡੇ ਨਾਲ ਮੌਜੂਦ ਨੇ ਬਾਬਾ ਜੀ। ਕੀ ਨਾਮ ਹੈ ਜੀ ਆਪਣਾ ਜੀ? ਹਾਂਜੀ।
ਨਹੀਂ।
ਠੀਕ ਹੈ। ਤੁਸੀਂ ਕੁਝ ਕਹਿਣਾ ਚਾਹੋਗੇ ਇਸ ਬਾਰੇ? ਹਾਂਜੀ ਬਾਬਾ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸਰਵਣ ਸਿੰਘ ਹੈ।
ਬਾਬਾ ਜੀ, ਅਵਾਰਾ ਕੁੱਤਿਆਂ ਨੂੰ ਲੈ ਕੇ ਤੁਸੀਂ ਅਖਬਾਰ ਤਾਂ ਚਲੋ ਡੇਲੀ ਪੜ੍ਹਦੇ ਹੋ, ਇੱਕ ਖਬਰ ਸਾਹਮਣੇ ਆ ਰਹੀ ਹੈ, ਅਖਬਾਰਾਂ ਦੀਆਂ ਵੀ ਸੁਰਖੀਆਂ ਬਣੀ ਕਿ ਅਵਾਰਾ ਕੁੱਤੇ ਜਿਹੜੇ ਆ ਉਹ ਕਿਤੇ ਨਾ ਕਿਤੇ ਸਿਰਦਰਦੀ ਬਣੇ ਹੋਏ ਨੇ ਪਬਲਿਕ ਦੇ ਲਈ। ਤਰਨਤਾਰਨ ਸ਼ਹਿਰ ਦੇ ਵਿੱਚ ਇਹਨਾਂ ਦੀ ਗਿਣਤੀ ਵੀ ਵਧੀ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਲੋਕਾਂ ਨੂੰ ਉਹਨਾਂ ਦੀ ਜਾਨ ਬਚਾਉਣ। ਸੁਪਰੀਮ ਕੋਰਟ ਦੀ ਖਬਰ ਲੱਗੀ ਵੀ ਅਵਾਰਾ ਕੁੱਤੇ ਕਿਉਂ ਤੁਰੇ ਫਿਰਦੇ ਆ। ਇਹ ਸਰਕਾਰ ਦੀ ਡਿਊਟੀ ਆ। ਪਬਲਿਕ ਨੇ ਆਪਣੇ ਦਰਬਾਰ ਸਾਹਿਬ ਵੀ ਜਾਣਾ, ਲੋਕੀ ਕਈ ਬਜ਼ੁਰਗ ਮੇਰੇ ਕੇ ਦਰਬਾਰ ਸਾਹਿਬ ਜਾਂਦੇ ਆ ਤੇ ਇੱਥੇ ਕੁੱਤੇ ਪਿਸ਼ਾਬ ਘਰ ਚ, ਤੁਸੀਂ ਬਾਜ਼ਾਰ ਚ ਵੇਖੋ, ਉੱਥੇ ਕਈ ਵਾਰ ਕੁੱਤੇ ਉਹ ਪਿਸ਼ਾਬ ਘਰ ਚ ਬੈਠੇ ਹੁੰਦੇ ਆ ਤੇ ਬੰਦੇ ਡਰਦੇ ਆ। ਇਸ ਕਰਕੇ ਬੇਨਤੀ ਹੈ ਸਰਕਾਰ ਨੂੰ ਵੀ ਇਹਦਾ ਕੋਈ ਨਾ ਕੋਈ ਮਸਲਾ ਹੱਲ ਹੋਣਾ ਚਾਹੀਦਾ ਤਾਂ ਕਿ ਲੋਕੀ ਸੇਫ ਆਪਣਾ ਕਾਰੋਬਾਰ ਜਾਂ ਦੁਕਾਨਾਂ ਤੇ ਜਾ ਕੇ ਆਪਣਾ ਕਾਰੋਬਾਰ ਕਰ ਸਕਣ।
ਬਹੁਤ ਬਹੁਤ ਧੰਨਵਾਦ ਜੀ। ਸੋ ਤਰਨਤਾਰਨ ਸ਼ਹਿਰ ਵਾਸੀਆਂ ਦਾ ਜਿਹੜੇ ਇਹ ਜਿੰਨੇ ਵੀ ਲੋਕ ਇੱਥੇ ਮੌਜੂਦ ਸਨ, ਅਸੀਂ ਲਾਇਬ੍ਰੇਰੀ ਪਹੁੰਚੇ ਸਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕੁਝ ਹੋਰ ਕਹਿਣਾ ਚਾਹੁੰਦੇ ਨੇ ਵੀਰ। ਹਾਂਜੀ ਵੀਰ ਜੀ, ਅੰਤ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਵੀ ਪ੍ਰਸ਼ਾਸਨ ਵੱਲੋਂ ਜਿਹੜੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਵੀ ਜੇ ਅਵਾਰਾ ਕੁੱਤੇ ਵੱਲੋਂ ਇੱਕ ਦੰਦ ਵੱਜਦਾ ਤੇ ਉਹਨੂੰ 10,000 ਰੁਪਏ ਦਿੱਤਾ ਜਾਊਗਾ ਤੇ ਜੇ ਦੋ ਦੰਦ ਵੱਜਦੇ ਆ ਤੇ 20,000 ਰੁਪਏ ਦਿੱਤਾ ਜਾਊਗਾ। ਤੇ ਕਿਸੇ ਧੀ ਪੁੱਤ ਦਾ, ਕਿਸੇ ਦਾ ਕੋਈ ਜਾਨ ਚਲੀ ਜਾਵੇ, ਉਹਨੂੰ 10,000 ਚੰਗਾ ਤੇ 20,000 ਚੰਗਾ ਵਾ? ਜਿਨ੍ਹਾਂ ਦੀ ਜਾਨ ਚਲੀ ਜਾਂਦੀ ਆ, ਉਹ ਪ੍ਰਸ਼ਾਸਨ ਉਹਨਾਂ ਲਈ ਕੀ ਕਰਦਾ? ਕਿਸੇ ਦਾ ਬੱਚਾ ਜਿਹੜਾ ਨਾ ਉਹ ਵਾਪਸ ਨਹੀਂ ਆਉਣਾ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਸ ਕਰਕੇ ਜਿਹੜਾ ਇਹੋ ਜਿਹੇ ਨੋਟੀਫਿਕੇਸ਼ਨ ਜਾਰੀ ਨਾ ਕੀਤੇ ਜਾਣ।
ਧੰਨਵਾਦ ਜੀ। ਸੋ ਜੋ ਕੁਝ ਵੀ ਮੰਨਣਾ ਹੈ ਸ਼ਹਿਰ ਵਾਸੀਆਂ ਦਾ, ਉਹਨਾਂ ਨੇ ਦੱਸਿਆ ਇਸ ਮਸਲੇ ਦੇ ਉੱਪਰ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਣੇ ਰਹੋ ਸਾਡੇ ਨਾਲ। ਤੁਸੀਂ ਦੇਖਦੇ ਰਹੋ ਗ੍ਰੇਟ ਪੰਜਾਬ। ਮੈਂ ਹਾਂ ਦਲਜੀਤ ਸਿੰਘ, ਤਰਨਤਾਰਨ।